ਕੱਲ੍ਹ ਆਪਾਂ ਇੱਕ ਸ਼ਬਦ ਦੀ ਵਿਚਾਰ ਕੀਤੀ ਤੇ ਮੇਰਾ ਮਨ ਕੀਤਾ ਕਿ ਉਹਦੀ ਵਿਚਾਰ ਜਿਹੜੀ ਥੋੜ੍ਹੀ ਜਿਹੀ ਮੈਂ ਆਪ ਜੀਆਂ ਨੂੰ ਫਿਰ ਸਰਵਣ ਕਰਾ ਦਿਆਂ ਕਿ ਜਿਹੜੇ ਦੋ ਸ਼ਬਦ ਨੇ, ਇਹਨਾਂ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਕਲਯੁਗ ਦਾ ਪ੍ਰਭਾਵ ਕਿਵੇਂ ਸਾਡੇ ਜੀਵਾਂ ਦੇ ਉੱਤੇ ਪੈ ਰਿਹਾ ਹੈ ਔਰ ਸਾਡੀ ਕਰਨੀ ਕਿਵੇਂ ਦੀ ਹੈ, ਇਹ ਮਹਾਰਾਜ ਨੇ ਅੱਜ ਤੋਂ ਕਈ ਸੌ ਸਾਲ ਪਹਿਲਾਂ ਹੀ ਲਿਖ ਦਿੱਤਾ, ਜਿਹਦੇ ਵਿੱਚ ਇਹ ਅਸੀਂ ਬਚਨ ਪਿਛਲੇ ਸ਼ਬਦ ਦੀ ਗੱਲ ਕਰਦੇ ਹਾਂ। ਮਹਾਰਾਜ ਕਹਿੰਦੇ ਨੇ, ਦਰਸ਼ਨ ਦੇਖਿਆ ਦਇਆ ਨਾ ਹੋਏ, ਲਏ ਦਿੱਤੇ ਬਿਨ ਰਹੇ ਨਾ ਕੋਏ। ਦਰਸ਼ਨ ਦੇਖਿਆ ਦਇਆ ਨਾ ਹੋਏ। ਹੁਣ ਕਿਸੇ ਗਰੀਬ ਨੂੰ ਵੇਖ ਕੇ ਵੀ ਸਾਡੇ ਜੀਵਨ ਦੇ ਵਿੱਚ ਕਿਸੇ ਜੀਵ ਦੇ ਉੱਤੇ ਸਾਨੂੰ ਦਇਆ ਨਹੀਂ ਆ ਰਹੀ। ਕੋਈ ਗਰੀਬ ਬੰਦਾ ਹੈ, ਉਹ ਕਹਿੰਦਾ ਹੈ ਕਿ ਜੀ ਮੇਰਾ ਆਹ ਕੰਮ ਕਰ ਦਿਓ, ਤੇ ਸਭ ਤੋਂ ਪਹਿਲਾਂ ਜਿਹੜਾ ਰਿਸ਼ਵਤਖੋਰ ਕਲਰਕ ਬਾਬੂ ਬੈਠਾ ਹੈ, ਉਹ ਕਹਿੰਦਾ, ਲੈ ਦਏਗਾ ਕੀ ਮੈਨੂੰ? ਪੁਲਿਸ ਥਾਣੇ ਚਲੇ ਜਾਓ, ਕਹਿੰਦੇ ਕੀ ਦਏਗਾ ਮੈਨੂੰ? ਇੱਥੋਂ ਤੱਕ ਕਿ ਜੇ ਕਿਸੇ ਬਾਬੇ ਦੇ ਕੋਲ ਵੀ ਜਾਣਾ ਹੈ ਤੇ ਜੇ ਹੱਥ ਦੇ ਵਿੱਚ ਡੱਬਾ ਹੋਏਗਾ ਨਾ ਤੁਹਾਡੇ, ਤਾਂ ਕਹਿਣਗੇ ਆ ਜਾਓ ਭਾਈ ਸਾਹਿਬ, ਆ ਜਾਓ। ਤੇ ਜੇ ਡੱਬਾ ਨਾ ਹੋਇਆ, ਫਿਰ ਕਹਿਣਗੇ ਬਾਹਰ ਬੈਠੋ, ਬਾਬਾ ਜੀ ਥੋੜ੍ਹੇ ਸਮੇਂ ਬਾਅਦ ਤੁਹਾਨੂੰ ਮਿਲਣਗੇ। ਜਿਨ੍ਹਾਂ ਨੇ ਤੇ ਟੇਕਣਾ 500 ਦਾ ਨੋਟ ਤੇ ਬਾਬੇ ਨੇ ਥਾਪੜਾ ਵੱਡਾ ਦੇਣਾ, ਤੇ ਜੇ ਮੇਰੇ ਵਰਗੇ ਨੇ ਕਿਤੇ 5-10 ਰੱਖ ਦਿੱਤੇ ਤੇ ਫਿਰ ਉਹ ਪਿਆਰ ਨਹੀਂ ਮਿਲਣਾ ਜਿਹੜਾ 500 ਵਾਲਾ ਮਿਲਦਾ ਹੈ। ਲਏ ਦਿੱਤੇ ਬਿਨ ਰਹੇ ਨਾ ਕੋਏ। ਮਹਾਰਾਜ ਜੀ ਕਹਿੰਦੇ ਨੇ ਬਗੈਰ ਰਿਸ਼ਵਤ ਲਿਆਂ ਇਹਨਾਂ ਦਾ ਗੁਜ਼ਾਰਾ ਹੋਣਾ ਹੀ ਨਹੀਂ। ਭਾਵੇਂ ਲੱਖ ਲੱਖ ਰੁਪਈਆ ਸਰਕਾਰ ਨੇ ਇਹਨਾਂ ਦੀ ਤਨਖਾਹ ਰੱਖੀ ਹੈ, ਫਿਰ ਵੀ ਵਿਚਾਰੇ ਗਰੀਬ ਡਰਾਈਵਰਾਂ ਕੋਲੋਂ 5-10 ਭੀਖ ਮੰਗਦੇ ਨੇ। ਰਾਜਾ ਨਿਆਉ ਕਰੇ ਹੱਥ ਹੋਏ। ਕਹਿੰਦੇ ਨੇ ਇੱਥੋਂ ਤੱਕ ਕਿ ਜਿਹੜਾ ਰਾਜਾ ਵੀ ਹੈ ਨਾ, ਉਹ ਵੀ ਕਹਿੰਦਾ ਮੇਰੇ ਹੱਥ ਕੁਝ ਫੜਾਓ ਤਾਂ ਮੈਂ ਨਿਆਂ ਦੀ ਗੱਲ ਕਰਾਂਗਾ। ਇਹੋ ਹਾਲ ਫਿਰ ਜੱਜਾਂ ਦਾ ਵੀ ਹੈ ਕਿ ਜੇ ਉਹਨਾਂ ਨੂੰ ਪੈਸੇ ਦੇ ਦਈਏ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਕਈ ਸੌ ਸਾਲ ਪਹਿਲਾਂ ਇਹ ਗੱਲ ਲਿਖ ਦਿੱਤੀ ਕਿ ਕਲਯੁਗ ਦਾ ਇਹ ਸਮਾਂ ਹੋਏਗਾ, ਇਹੋ ਜਿਹੇ ਜੀਵ ਹੋਣਗੇ ਤੇ ਐਵੇਂ ਜੀਵਾਂ ਦੇ ਉੱਤੇ ਪ੍ਰਭਾਵ ਪਏਗਾ। ਕਹੈ ਖੁਦਾਈ ਨਾ ਮਾਨੈ ਕੋਈ। ਕੋਈ ਰੱਬ ਦਾ ਵੀ ਵਾਸਤਾ ਪਾਏਗਾ ਨਾ, ਹੁਣ ਗਰੀਬ ਬੰਦੇ ਰੋ ਰੋ ਕੇ ਕਹਿੰਦੇ ਤੈਨੂੰ ਰੱਬ ਦਾ ਵਾਸਤਾ, ਮੈਨੂੰ ਤੇ ਬਖਸ਼ ਦੇ। ਕਹਿੰਦੇ ਨੇ ਰੱਬ ਦਾ ਕੋਈ ਵਾਸਤਾ ਵੀ ਪਾਏਗਾ ਨਾ, ਫਿਰ ਵੀ ਉਹਨੂੰ ਬਖਸ਼ਣਗੇ ਨਹੀਂ। ਇਹ ਕਲਯੁਗ ਦੇ ਪ੍ਰਭਾਵ ਦੀ ਗੁਰੂ ਸਾਹਿਬ ਨੇ ਕੱਲ੍ਹ ਦੇ ਦੀਵਾਨ ਵਿੱਚ, ਸ਼ਬਦ ਵਿੱਚ ਵਿਚਾਰ ਜਿਹੜੇ ਸਨ ਉਹ ਸਾਡੇ ਨਾਲ ਸਾਂਝੇ ਕੀਤੇ। ਅੱਜ ਦਾ ਜੋ ਵਿਚਾਰ ਅਧੀਨ ਸ਼ਬਦ ਹੈ, ਉਹਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਜੇਤਾ ਸ਼ਬਦ, ਜਿਤਨੀ ਵੀ ਸੁਣਨ ਦੀ ਸ਼ਕਤੀ ਹੈ, ਸੁਰਤ ਧੁਨ ਤੇਤੀ, ਔਰ ਜਿਤਨੀ ਵੀ ਸੁਰਤ ਹੈ, ਜਿਤਨੀ ਵੀ ਆਵਾਜ਼ ਹੈ, ਜੇਤਾ ਰੂਪ ਕਾਇਆ ਤੇਰੀ, ਜਿਤਨਾ ਵੀ ਜੀਵਨ ਦੀ ਰੌ ਹੈ। ਹੁਣ ਪਰਮਾਤਮਾ ਦੀ ਜੀਵਨ ਦੀ ਰੌ ਮੇਰੇ ਅੰਦਰ ਹੈ, ਤੇ ਸੰਗਤ ਜੀ, ਉਹਦੇ ਕਰਕੇ ਮੈਂ ਸੁਣ ਵੀ ਸਕਦਾ, ਉਹਦੇ ਸਦਕਾ ਮੈਂ ਬੋਲ ਵੀ ਸਕਦਾ। ਜੇਤਾ ਰੂਪ ਕਾਇਆ ਤੇਰੀ, ਜਿਤਨੇ ਵੀ ਸਰੀਰ ਨੇ, ਇਹ ਪਰਮਾਤਮਾ ਤੇਰੇ ਬਣਾਏ ਹੋਏ ਨੇ। ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ। ਗੁਰੂ ਸਾਹਿਬ ਕਹਿੰਦੇ ਨੇ, ਕਿਸੇ ਨੇ ਪਰਮਾਤਮਾ ਦੇ ਨੇਤਰ ਦੇਖੇ ਨੇ? ਮਹਾਰਾਜ ਜੀ ਕਹਿੰਦੇ ਨੇ, ਜੇ ਤੂੰ ਪਰਮਾਤਮਾ ਦੇ ਨੇਤਰ ਦੇਖਣੇ ਨੇ ਨਾ, ਤੇ ਸ਼ੀਸ਼ੇ ਦੇ ਸਾਹਮਣੇ ਖਲੋ ਕੇ ਆਪਣੇ ਨੇਤਰਾਂ ਨੂੰ ਦੇਖੀਂ, ਇਹ ਨੇਤਰ ਤੇਰੇ ਨਹੀਂ, ਇਹ ਨੇਤਰ ਪਰਮਾਤਮਾ ਦੇ ਨੇ। ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ। ਪਰਮਾਤਮਾ ਦੀ ਕਿਸੇ ਨੇ ਮੂਰਤ ਵੇਖੀ ਹੈ? ਗੁਰੂ ਸਾਹਿਬ ਕਹਿੰਦੇ ਨੇ, ਜੇ ਤੂੰ ਪਰਮਾਤਮਾ ਦੀ ਮੂਰਤ ਦੇਖਣੀ ਹੈ ਨਾ, ਆਪਣੀ ਮੂਰਤ ਨੂੰ ਵੇਖੀਂ, ਇਹ ਮੂਰਤ ਵੀ ਪਰਮਾਤਮਾ ਦੀ ਹੈ। ਆ ਜਿਤਨਾ ਵੀ ਆਕਾਰ ਹੈ, ਸਾਰਾ ਆਕਾਰ ਨਿਰਾਕਾਰ ਤੋਂ ਹੀ ਬਣਿਆ ਹੈ। ਤਾਂ ਮਹਾਰਾਜ ਨੇ ਬਾਣੀ ਵਿੱਚ ਲਿਖਿਆ, ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ, ਸਹਸ ਮੂਰਤ ਨਨਾ ਏਕ ਤੋਹੀ, ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਸ ਤਵ ਗੰਧ ਇਵ ਚਲਤ ਮੋਹੀ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਗੁਰੂ ਸਾਹਿਬ ਕਹਿੰਦੇ, ਹੁਣ ਵੇਖੋ, ਪਰਮਾਤਮਾ ਨੇ ਸਾਨੂੰ ਨੇਤਰ ਦਿੱਤੇ ਨੇ, ਹੁਣ ਪਰਮਾਤਮਾ ਹੀ ਇਹਨਾਂ ਨੇਤਰਾਂ ਦੇ ਵਿੱਚ ਵੇਖ ਰਿਹਾ ਹੈ ਔਰ ਇਹਨਾਂ ਕੰਨਾਂ ਦੇ ਰਾਹੀਂ ਸੁਣ ਰਿਹਾ ਹੈ। ਇੱਕ ਮੁਰਦੇ ਦੇ ਕੋਲ ਵੀ ਅੱਖਾਂ ਹੁੰਦੀਆਂ ਨੇ, ਉਹਦੇ ਕੋਲ ਵੀ ਕੰਨ ਹੁੰਦੇ ਨੇ, ਜ਼ੁਬਾਨ ਉਹਦੇ ਕੋਲ ਉਸੇ ਪ੍ਰਕਾਰ ਦੀ ਹੁੰਦੀ ਹੈ, ਪਰ ਕਹਿੰਦੇ ਨੇ ਅੰਦਰ ਜੀਵਨ ਦੀ ਰੌ ਪਰਮਾਤਮਾ ਨਿਕਲ ਜਾਂਦਾ ਹੈ। ਫਿਰ ਤੋਂ ਸ਼ਬਦ ਵੱਲ ਧਿਆਨ ਦੇਣਾ। ਜੇਤਾ ਸ਼ਬਦ ਸੁਰਤ ਧੁਨ ਤੇਤੀ, ਜੇਤਾ ਰੂਪ, ਜਿਤਨਾ ਵੀ ਰੂਪ ਹੈ, ਕਾਇਆ ਤੇਰੀ, ਜਿਤਨੇ ਵੀ ਸਰੀਰ ਨੇ ਪਰਮਾਤਮਾ ਸਾਰੇ ਤੇਰੇ ਬਣਾਏ ਹੋਏ ਨੇ। ਹੁਣ ਵੇਖੋ ਜੀ, ਜੇ ਪਰਮਾਤਮਾ ਨੇ ਕੋਈ ਚੀਜ਼ ਬਣਾਈ ਹੈ ਤੇ ਪਰਮਾਤਮਾ ਦੀ ਬਣਾਈ ਹੋਈ ਚੀਜ਼ ਬੁਰੀ ਕਿਵੇਂ ਹੋ ਸਕਦੀ ਹੈ?
ਪਰਮਾਤਮਾ ਦੀ ਸਾਜੀ ਹੋਈ ਚੀਜ਼ ਮਾੜੀ ਕਿਵੇਂ ਹੋ ਸਕਦੀ ਹੈ? ਕੋਈ ਉੱਤਮ ਤੇ ਕੋਈ ਨੀਚ ਕਿਵੇਂ ਹੋ ਸਕਦਾ ਹੈ? ਜੇ ਕੋਈ ਚੀਜ਼ ਬੁਰੀ ਹੈ ਤੇ ਉਹਨੂੰ ਬਣਾਉਣ ਵਾਲਾ ਵੀ ਤੇ ਬੁਰਾ ਹੈ ਨਾ। ਫਿਰ ਪਰਮਾਤਮਾ ਦੇ ਸਿਰ ਦੇ ਉੱਤੇ ਅਸੀਂ ਦੋਸ਼ ਥੱਪ ਦਿੰਦੇ ਹਾਂ। ਅਗਲਾ ਬਚਨ ਸਤਿਗੁਰੂ ਜੀ ਕਹਿੰਦੇ ਨੇ, ਤੂੰ ਆਪੇ ਰਸਨਾ ਆਪੇ ਬਸਨਾ। ਹੁਣ ਸਾਰੇ ਸਰੀਰਾਂ ਵਿੱਚ, ਸਾਰੇ ਘਟਾਂ ਵਿੱਚ ਬੈਠ ਕੇ ਰਸ ਵੀ ਤੂੰ ਆਪ ਹੀ ਲੈ ਰਿਹਾ। ਇੱਕ ਬੜਾ ਕੀਮਤੀ ਬਚਨ ਹੈ, ਤੁਸੀਂ ਪੜ੍ਹਦੇ ਹੋ, ਆਪੇ ਰਸੀਆ ਆਪ ਰਸ ਆਪੇ ਰਾਵਣ ਹਾਰ। ਪਰਮਾਤਮਾ ਆਪ ਰਸੀਆ ਹੈ ਔਰ ਪਰਮਾਤਮਾ ਆਪ ਰਸ ਵੀ ਹੈ। ਜੇ ਸੇਬ ਦੇ ਵਿੱਚ ਕੋਈ ਰਸ ਹੈ, ਉਹ ਸੰਤਰੇ ਦੇ ਵਿੱਚ ਕੋਈ ਰਸ ਹੈ, ਤੇ ਇਹ ਰਸ ਵੀ ਪਰਮਾਤਮਾ ਹੈ। ਆਪੇ ਰਸੀਆ ਆਪ ਰਸ ਆਪੇ ਰਾਵਣ ਹਾਰ, ਆਪੇ ਹੋਵੈ ਚੋਲੜਾ ਆਪੇ ਸੇਜ ਪਤਾਰ। ਕਹਿੰਦੇ ਨੇ ਪਰਮਾਤਮਾ ਆਪ ਇਸਤਰੀ ਹੈ, ਆਪ ਹੀ ਸੇਜ ਹੈ, ਆਪ ਹੀ ਭੋਗਣਹਾਰ ਹੈ। ਆਪੇ ਹੋਵੈ ਚੋਲੜਾ ਆਪੇ ਸੇਜ ਪਤਾਰ, ਆਪੇ ਮੱਛੀ ਮਾਛਲੀ, ਆਪ ਹੀ ਪਰਮਾਤਮਾ ਜਾਲ ਵੀ ਹੈ, ਮੱਛੀ ਵੀ ਹੈ, ਔਰ ਉਸ ਮੱਛੀ ਨੂੰ ਪਕੜਨ ਵਾਲਾ ਵੀ ਹੈ, ਔਰ ਉਹ ਜਲ ਵੀ ਹੈ। ਸਭ ਕੁਝ ਆਪ ਹੀ ਆਪ ਹੈ। ਆਪੇ ਰਸਨਾ, ਪਰਮਾਤਮਾ ਆਪ ਸਭ ਘਟਾਂ ਵਿੱਚ ਬੈਠ ਕੇ ਰਸ ਲੈਣ ਵਾਲਾ ਹੈ। ਆਪੇ ਬਸਣਾ, ਤੇ ਸਾਰਿਆਂ ਦੇ ਵਿੱਚ ਪਰਮਾਤਮਾ ਆਪ ਹੀ ਵਸ ਰਿਹਾ ਹੈ। ਅਵਰ ਨਾ ਦੂਜਾ ਕਹੋ ਮਾਈ। ਗੁਰੂ ਸਾਹਿਬ ਕਹਿੰਦੇ ਨੇ, ਹੇ ਮੇਰੀ ਮਾਂ, ਇਹਦੇ ਦੋ ਪ੍ਰਕਾਰ ਦੇ ਅਰਥ ਨੇ। ਹੇ ਮੇਰੀ ਮਾਂ, ਇੱਕ ਮਾਇਆ ਦਾ ਪਤੀ ਪਰਮਾਤਮਾ। ਹੇ ਪਰਮਾਤਮਾ, ਹੇ ਮੇਰੀ ਮਾਂ, ਮੈਂ ਦੂਜਾ ਕਿਸ ਨੂੰ ਜਾ ਕੇ ਆਖਾਂ ਕਿ ਪਰਮਾਤਮਾ ਵਰਗਾ ਕੋਈ ਹੋਰ ਵੀ ਹੈ? ਨਹੀਂ, ਸਾਰਿਆਂ ਦੇ ਵਿੱਚ ਪਰਮਾਤਮਾ ਇੱਕ ਹੀ ਹੈ। ਫਿਰ ਰਹਾਉ ਦਾ ਬੰਦ ਸ਼ੁਰੂ ਹੁੰਦਾ ਹੈ। ਬੜਾ ਕੀਮਤੀ ਬਚਨ ਹੈ, ਕਿਤੇ ਸਾਨੂੰ ਇਸ ਗੱਲ ਦੇ ਉੱਤੇ ਭਰੋਸਾ ਆ ਜਾਵੇ। ਕੀ ਭਰੋਸਾ ਆ ਜਾਵੇ ਜੀ? ਸਾਹਿਬ ਮੇਰਾ ਏਕੋ ਹੈ, ਮੇਰੇ ਸਾਹਿਬ ਦੋ ਨਹੀਂ ਹੈਗੇ। ਜਿਵੇਂ ਇੱਕ ਬੀਬੀ ਨੂੰ ਪੁੱਛੀਏ ਜਾ ਕੇ, ਤੇਰੇ ਕਿੰਨੇ ਖਸਮ ਨੇ? ਅੱਗੋਂ ਉਹਨੇ ਜੁੱਤੀ ਲਾਹ ਲੈਣੀ। ਕੀ ਕਹੇਗੀ? ਖਸਮ ਤਾਂ ਇੱਕੋ ਹੀ ਹੁੰਦਾ ਨਾ ਜੀ।
ਉਹਨੇ ਅੱਗੋਂ ਕਹਿਣਾ ਕਿ ਆ ਤੂੰ ਕੀ ਬੋਲ ਰਿਹਾ ਹੈ? ਮਹਾਰਾਜ ਕਹਿੰਦੇ ਨੇ, ਸਾਹਿਬ ਮੇਰਾ ਏਕੋ ਹੈ। ਜਿਵੇਂ ਇੱਕ ਬੀਬੀ ਦਾ ਖਸਮ ਇੱਕੋ ਹੀ ਹੁੰਦਾ ਹੈ, ਮਾਲਕ ਇੱਕੋ ਹੀ ਹੁੰਦਾ ਹੈ, ਤੇ ਸਾਡਾ ਸਾਰਿਆਂ ਦਾ ਖਸਮ, ਸਾਡੇ ਸਾਰਿਆਂ ਦਾ ਮਾਲਕ, ਸਾਡੇ ਸਾਰਿਆਂ ਦਾ ਸਾਈਂ ਕੌਣ ਹੈ? ਇੱਕ ਓੰਕਾਰ। ਸਾਰੇ ਆਖੋ, ਇੱਕ ਓੰਕਾਰ। ਫਿਰ ਇੱਕ ਓੰਕਾਰ ਨੂੰ ਛੱਡ ਕੇ, ਜੇ ਮੈਂ ਖਸਮ ਨੂੰ ਛੱਡ ਕੇ ਦੂਜੇ ਪਾਸੇ ਜਾਵਾਂ, ਤੇ ਗੁਰੂ ਸਾਹਿਬ ਨੇ ਬਾਣੀ ਵਿੱਚ ਫਿਰ ਕੀ ਬਚਨ ਲਿਖਿਆ? ਖਸਮ ਛੋਡ ਦੂਜੇ ਲੱਗੇ, ਡੁੱਬੇ ਸੇ ਵਣਜਾਰਿਆ। ਅੱਜ ਪੰਜਾਬ ਪਤਾ ਕਿਉਂ ਡੁੱਬ ਗਿਆ? ਤੁਹਾਨੂੰ ਪਤਾ ਕਿਉਂ ਡੁੱਬ ਗਿਆ? ਇਹਨਾਂ ਨੇ ਇੱਕ ਓੰਕਾਰ ਖਸਮ ਨੂੰ ਛੱਡ ਕੇ ਹੋਰ ਖਸਮ ਬਣਾ ਲਏ। 36 ਪ੍ਰਕਾਰ ਦੇ ਵੇਖੋ, ਭਾਂਤ ਭਾਂਤ ਤੇ ਪੈਰ ਪੈਰ ਦੇ ਉੱਤੇ ਡੇਰੇ। ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਿਛਲੇ ਦਿਨੀਂ ਤੁਸੀਂ ਸੁਣਿਆ ਹੋਣਾ, ਕਿਤੇ ਕਿਤੇ ਨਹੀਂ ਬੇਅਦਬੀ ਹੋਈ। 370 ਸਰੂਪ ਤੇ ਭਾਈ ਬਲਦੇਵ ਸਿੰਘ ਜੀ ਵਡਾਲਾ ਰੌਲਾ ਪਾਉਂਦਾ ਹੈ ਅੱਜ ਵੀ ਕਿ ਉਹ ਮਿਲੇ ਹੀ ਨਹੀਂ, ਕਿਤੇ ਚਲੇ ਗਏ। ਕਿਤਨੇ ਸਰੂਪ ਸਾੜ ਦਿੱਤੇ, ਕਿਤਨੀਆਂ ਬੇਅਦਬੀਆਂ ਹੋਈਆਂ ਤੇ ਸਿਰ ਦੇ ਵਿੱਚ ਇਹਨਾਂ ਦੇ ਜੂੰ ਨਹੀਂ ਸਰਕੀ। ਪਰ ਸਾਧ ਸੰਗਤ ਜੀ, ਪਿਛਲੇ ਦਿਨ ਇੱਕ ਘਟਨਾ ਹੋਰ ਵਾਪਰੀ ਜੰਮੂ ਦੇ ਵਿੱਚ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਕੀਤੀ, ਜੰਮੂ ਵਾਲੇ ਤਕੜੇ ਸਨ, ਉਹਨਾਂ ਨੇ ਢਾਹ ਲਿਆ। ਜਿਹਨੇ ਬੇਅਦਬੀ ਕੀਤੀ ਉਹਦਾ ਘਰ ਵੀ ਢਾਹ ਦਿੱਤਾ। ਤਗੜੇ ਰਹੇ ਜੰਮੂ ਵਾਲੇ। ਜੇਕਰ ਮੇਰੇ ਬਾਪ ਦੀ ਪੱਗ ਨੂੰ ਕੋਈ ਹੱਥ ਆ ਕੇ ਪਾਵੇਗਾ, ਜੇ ਬਾਪੂ ਦੀ ਪੱਗ ਨੂੰ ਕੋਈ ਹੱਥ ਪਾਵੇ ਤੇ ਬੱਚਾ ਸ਼ਾਂਤ ਰਹੇਗਾ? ਇਸੇ ਕਰਕੇ ਪੰਜਾਬ ਡੁੱਬ ਗਿਆ। ਮੜ੍ਹੀਆਂ ਮਸਾਣਾਂ ਨੂੰ ਛੱਡ ਕੇ ਖਸਮ ਛੋਡ ਦੂਜੇ ਲੱਗੇ, ਡੁੱਬੇ ਸੇ ਵਣਜਾਰਿਆ। ਅੱਜ ਵੀ ਸਮਝ ਜਾਣ ਜਾਂ ਭਲਕੇ ਸਮਝ ਜਾਣ, ਫੇਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਆ ਜਾਣ ਤੇ ਸਾਰੇ ਆਖਣ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ। ਮਹਾਰਾਜ ਨੇ ਇਸ ਗੱਲ ਨੂੰ ਦੁਹਰਾ ਦਿੱਤਾ ਕਿ ਤੁਹਾਡਾ ਸਾਹਿਬ ਇੱਕੋ ਹੀ ਹੈ। ਤੇ ਸਾਡਾ ਸਾਹਿਬ ਪਤਾ ਕੌਣ ਹੈ? ਸਾਡਾ ਸਾਹਿਬ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਸਾਡਾ ਹੋਰ ਕੋਈ ਸਾਹਿਬ ਨਹੀਂ ਹੋ ਸਕਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਰਹਾਉ ਦਾ ਬੰਦ ਹੈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ। ਰਹਾਉ। ਆਪੇ ਮਾਰੇ, ਆਪੇ ਛੋਡੈ, ਆਪੇ ਲੇਵੈ ਦੇ।
ਜੇ ਇੱਕ ਦੇ ਉੱਤੇ ਤੁਹਾਨੂੰ ਭਰੋਸਾ ਆ ਗਿਆ, ਫਿਰ ਤੁਹਾਨੂੰ ਇਹ ਵੀ ਭਰੋਸਾ ਆ ਜਾਏਗਾ ਕਿ ਪਰਮਾਤਮਾ ਆਪ ਹੀ ਮਾਰਨ ਵਾਲਾ ਹੈ। ਆਪੇ ਮਾਰੇ, ਆਪੇ ਛੋਡੈ, ਆਪ ਹੀ ਉਹ ਛੱਡ ਵੀ ਦਏ। ਇਹ ਮਾਲਕ ਦੀ ਮਰਜ਼ੀ ਹੈ ਕਿ ਉਹ ਚਾਹੇ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਜੇ ਉਹਦੀ ਰਜ਼ਾ ਹੋਏਗੀ, ਉਹਦੀ ਮਰਜ਼ੀ ਹੋਏਗੀ, ਬਗੈਰ ਸਵਾਸਾਂ ਤੋਂ ਵੀ ਤੋਰ ਲਏਗਾ। ਮੈਂ ਪਿਛਲੇ ਦਿਨੀਂ ਇਹ ਬੇਨਤੀ ਕੀਤੀ ਕਿ ਜੇ ਸਾਨੂੰ ਸਾਹਿਬ ਦੇ ਉੱਤੇ ਭਰੋਸਾ ਆ ਗਿਆ, ਫਿਰ ਸਾਡੇ ਜੀਵਨ ਵਿੱਚ ਪਿਛਲੇ ਦਿਨੀਂ ਜਿਹੜਾ ਅਸੀਂ ਇੱਕ ਤਿਉਹਾਰ ਮਨਾਇਆ, ਉਹਦੇ ਵਿੱਚ ਅਸੀਂ ਵਰਤ ਰੱਖਿਆ ਤੇ ਮਨੌਤ ਇਹ ਸੀ ਕਿ ਮੇਰੇ ਵਰਤ ਰੱਖਣ ਦੇ ਨਾਲ ਮੇਰੀ ਪਤੀ ਦੀ ਉਮਰ ਵੱਧ ਜਾਏਗੀ। ਤੇ ਮੈਂ ਬੇਨਤੀ ਕਰਦੀ ਹਾਂ ਕਿ ਜਦੋਂ ਔਰੰਗਜ਼ੇਬ ਨੇ ਸਵਾ ਸਵਾ ਮਣ ਜਨੇਊ ਲਾਹੇ ਤੇ ਜਿਹੜੇ ਸਿਆਣੇ ਪੰਡਤ ਸਨ, ਉਹ ਕਸ਼ਮੀਰੀ ਪੰਡਤਾਂ ਨੇ ਇਹ ਐਲਾਨ ਨਹੀਂ ਕੀਤਾ ਕਿ ਜੀ ਹਿੰਦੁਸਤਾਨ ਦੀਆਂ ਸਾਰੀਆਂ ਬੀਬੀਆਂ ਵਰਤ ਰੱਖਣਗੀਆਂ ਤੇ ਉਹਨਾਂ ਦੀ ਸਾਰੀਆਂ ਦੀ ਉਮਰ ਵੱਧ ਜਾਏਗੀ। ਇਹ ਐਲਾਨ ਕੀਤਾ ਸੀ? ਉਹ ਸਿਆਣੇ ਪੰਡਤ ਸਨ, ਪੰਡਤ ਕਿਰਪਾ ਰਾਮ, ਕਹਿੰਦੇ ਚਲੋ ਆਨੰਦਪੁਰ ਸਾਹਿਬ, ਆਨੰਦਪੁਰ ਸਾਹਿਬ ਚੱਲੋ। ਜੇ ਤੁਸੀਂ ਆਪਣੇ ਪਤੀਆਂ ਦਾ ਜੀਵਨ ਬਚਾਉਣਾ ਹੈ, ਜੇ ਤੁਸੀਂ ਆਪਣੇ ਪਤੀਆਂ ਦੀ ਉਮਰ ਲੰਮੀ ਕਰਨੀ ਹੈ, ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਜਾ ਕੇ ਤਰਲਾ ਲਈਏ। ਇੱਥੇ ਆ ਗਏ ਜੀ, ਵਰਤ ਨਹੀਂ ਰੱਖੇ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਕਿਹਾ ਕਿ ਮੈਂ ਪਰਿਵਾਰ ਦੇ ਵਿੱਚ ਇਹ ਵਿਚਾਰ ਕਰ ਲਾਂ, ਮੈਂ ਆਪਣੀ ਧਰਮ ਸੁਪਤਨੀ ਨੂੰ ਪੁੱਛ ਲਾਂ, ਕਿਉਂਕਿ ਮੇਰੀ ਜ਼ਿੰਦਗੀ ਮੇਰੇ ਨਾਲ ਮੇਰੀ ਧਰਮ ਸੁਪਤਨੀ ਵੀ ਹੈ, ਮੇਰਾ ਪੁੱਤਰ ਵੀ ਹੈ। ਵੇਖੋ, ਤੁਹਾਨੂੰ ਬੜਾ ਮਾਣ ਹੋਣਾ ਚਾਹੀਦਾ ਇਸ ਗੱਲ ਦੇ ਉੱਤੇ ਕਿ ਕੋਈ ਵੀ ਬੀਬੀ ਨਹੀਂ ਚਾਹੁੰਦੀ ਕਿ ਉਹਦਾ ਬੰਦਾ ਛੇਤੀ ਮਰ ਜਾਏ। ਪਰ ਧੰਨ ਧੰਨ ਮਾਤਾ ਗੁਜਰ ਕੌਰ ਜੀ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਇਹ ਗੱਲ ਆਖੀ ਕਿ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੀਆਂ ਮੌਤਾਂ ਹੋ ਰਹੀਆਂ ਨੇ, ਸਵਾ ਸਵਾ ਮਣ ਜਨੇਊ ਲਾਹੇ ਜਾ ਰਹੇ ਨੇ, ਤੇ ਉਸ ਵੇਲੇ ਉਸ ਸਤਿਕਾਰਯੋਗ ਮਾਤਾ ਨੇ ਕੀ ਆਖਿਆ ਸੀ ਕਿ ਇਹਨਾਂ ਬੀਬੀਆਂ ਦੇ ਸੁਹਾਗ ਜੇ ਬਚਦੇ ਨੇ ਤੇ ਮੈਂ ਆਪਣੇ ਸੁਹਾਗ ਦੀ ਕੁਰਬਾਨੀ ਦੇਣ ਨੂੰ ਤਿਆਰ ਹਾਂ।
ਇੱਕੋ ਇੱਕ ਬੀਬੀ ਹੈ ਜਿਹੜੀ ਇਹ ਗੱਲ ਆਖ ਰਹੀ ਹੈ ਕਿ ਮੇਰੇ ਪਤੀ ਦੀ ਉਮਰ ਲਮੇਰੀ ਨਾ ਹੋਵੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਔਰ ਮਾਤਾ ਗੁਜਰ ਕੌਰ ਜੀ ਕਹਿ ਰਹੇ ਨੇ ਕਿ ਬੀਬੀਓ, ਤੁਹਾਡੇ ਵਰਤ ਰੱਖਿਆਂ ਉਮਰ ਨਹੀਂ ਵਧਣੀ, ਉਮਰ ਤਾਂ ਤਾਂ ਵਧੇਗੀ ਜੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੁਰਬਾਨੀ ਦੇਣਗੇ। ਮਾਂ ਨੇ ਆਪਣੇ ਸਿਰ ਦਾ ਸੁਹਾਗ ਉਜਾੜ ਕੇ ਹਿੰਦੁਸਤਾਨ ਦੀਆਂ ਬੀਬੀਆਂ ਦੇ ਸੁਹਾਗ ਨੂੰ ਬਚਾਇਆ ਹੈ। ਤੇ ਗੁਰੂ ਸਾਹਿਬ ਕਹਿੰਦੇ ਨੇ, ਪਰਮਾਤਮਾ ਆਪੇ ਮਾਰੇ, ਆਪੇ ਛੋਡੈ, ਆਪੇ ਲੇਵੈ ਦੇ, ਆਪੇ ਵੇਖੈ, ਆਪੇ ਵਿਗਸੈ। ਪਰਮਾਤਮਾ ਆਪ ਹੀ ਸਾਰੇ ਜੀਵਾਂ ਦੀ ਸੰਭਾਲ ਕਰ ਰਿਹਾ ਹੈ। ਫਿਰ ਉਹ ਸੰਭਾਲ ਜਦੋਂ ਸੰਭਾਲਦਾ ਹੈ ਨਾ, ਫਿਰ ਉਹ ਨਾਲ ਨਾਲ ਖੁਸ਼ ਵੀ ਹੁੰਦਾ ਹੈ। ਆਪੇ ਵਿਗਸੈ, ਵਿਗਸੈ ਤੋਂ ਭਾਵ ਕਿ ਪ੍ਰਸੰਨ ਹੁੰਦਾ ਹੈ। ਜਿਵੇਂ ਬੱਚਾ ਰੋਟੀ ਖਾਂਦਾ ਹੈ ਨਾ, ਰੋਟੀ ਖਾਂਦਿਆਂ ਨੂੰ ਮਾਂ ਪ੍ਰਸੰਨ ਹੁੰਦੀ ਹੈ। ਜਦ ਵੀ ਔਲਾਦ ਰੋਟੀ ਖਾਵੇ, ਚੰਗਾ ਬਸਤਰ ਪਾਵੇ, ਚੰਗੇ ਮਕਾਨ ਦੇ ਵਿੱਚ ਰਵੇ, ਤੇ ਮਾਂ ਬਾਪ ਨੂੰ ਪ੍ਰਸੰਨਤਾ ਹੁੰਦੀ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਆਪੇ ਵੇਖੈ, ਆਪੇ ਵਿਗਸੈ, ਆਪੇ ਨਦਰ ਕਰੇ। ਉਹ ਆਪਣੇ ਜੀਆਂ ਦੇ ਉੱਤੇ ਆਪ ਹੀ ਕਿਰਪਾ ਦੀ ਨਿਗਾਹ ਵੀ ਕਰਦਾ ਹੈ। ਜੋ ਕਿਛ ਕਰਣਾ ਸੋ ਕਰ ਰਹਿਆ, ਅਵਰ ਨ ਕਰਣਾ ਜਾਈ। ਜੋ ਕੁਝ ਹੋ ਰਿਹਾ ਹੈ, ਜੋ ਕੁਝ ਕੀਤਾ ਹੈ, ਜੋ ਕੁਝ ਕਰਨਾ ਹੈ, ਪਰਮਾਤਮਾ ਨੇ ਕਰਨਾ ਹੈ। ਤੇ ਅਸੀਂ ਸਾਰੇ ਹੀ ਕਹਿੰਦੇ ਹਾਂ, ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਕਿਉਂਕਿ ਕਰਤਾ ਪੁਰਖ ਹੈ। ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਜੋ ਤੋ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ। ਸਤਿਗੁਰੂ ਜੀ ਕਹਿੰਦੇ ਨੇ, ਜੈਸਾ ਵਰਤੈ ਤੈਸੋ ਕਹੀਐ। ਹੁਣ ਸੰਸਾਰੀ ਪੱਧਰ ਦੇ ਉੱਤੇ ਜੋ ਕੁਝ ਵਰਤ ਰਿਹਾ ਇਸ ਜਗਤ ਦੇ ਵਿੱਚ, ਵਰਤਦੇ ਹੋਏ ਵਰਤਾਰੇ ਵਿੱਚ ਜਿਵੇਂ ਜਿਵੇਂ ਪਰਮਾਤਮਾ ਕੋਈ ਕਰਮ ਕਰਦਾ ਹੈ, ਤਿਵੇਂ ਤਿਵੇਂ ਉਹਨੂੰ ਸਾਰੇ ਹੀ ਕਹਿੰਦੇ ਨੇ ਕਿ ਪਰਮਾਤਮਾ ਨੇ ਇਹ ਕਾਰਜ ਕੀਤਾ ਹੈ, ਸਭ ਤੇਰੀ ਵਡਿਆਈ। ਪਰਮਾਤਮਾ, ਇਹ ਸਾਰੀ ਵਡਿਆਈ ਤੇਰੀ ਹੈ। ਕਲ ਕਲ ਵਾਲੀ ਮਾਇਆ ਮਦ ਮੀਠਾ, ਮਦਨ ਮਤਵਾਲਾ ਪੀਵਤ ਰਹੈ। ਕਲਯੁਗ ਦੇ ਵਿੱਚ, ਕਲ ਤੋਂ ਭਾਵ ਕਲਯੁਗ ਕਿਹਨੂੰ ਕਹਿੰਦੇ ਨੇ? ਜਿੱਥੇ ਕਲ ਕਲ ਲੱਗੀ ਰਹੇ। ਸਾਡੇ ਜੀਵਨ ਵਿੱਚ ਕਲਯੁਗ ਕੋਈ ਵੱਖਰਾ ਯੁੱਗ ਨਹੀਂ ਹੈ।
ਜਿੱਥੇ ਸਤ ਹੋਏਗਾ ਉਹ ਸਤਯੁਗ ਹੈ, ਸੰਤੋਖੀ ਜਿੱਥੇ ਰਹਿਣਗੇ, ਤੇ ਜਿੱਥੇ ਕਲ ਕਲ ਲੱਗੀ ਰਹੇਗੀ ਹਰ ਵੇਲੇ, ਕਲਹ ਕਲੇਸ਼ ਜਿਸ ਘਰ ਦੇ ਵਿੱਚ ਚੱਲਦਾ ਹੋਏਗਾ, ਇਹਦਾ ਅੱਖਰੀ ਅਰਥ ਕਰਾਂਗੇ, ਇਸ ਘਰ ਦੇ ਵਿੱਚ ਕਲਯੁਗ ਹੈ। ਕਲ ਲੱਲੇ ਨੂੰ ਸਿਹਾਰੀ ਹੈ, ਕਲਯੁਗ ਦੀ ਨਿਸ਼ਾਨੀ ਹੈ ਕਿ ਕਲਯੁਗ ਵਿੱਚ ਜਿਹੜੀ ਮਾਇਆ ਹੈ ਉਹ ਕਲਵਾਲੀ ਕਹਿੰਦੇ ਨੇ, ਕਲਾਲ ਕਹਿੰਦੇ ਨੇ ਜਿਹੜਾ ਦਾਰੂ ਵੇਚਦਾ ਹੈ, ਸ਼ਰਾਬ ਵੇਚਣ ਵਾਲੇ ਨੂੰ ਕਲਾਲ ਕਹਿੰਦੇ ਨੇ, ਉਹਦੀ ਘਰਵਾਲੀ ਨੂੰ ਕਹਿੰਦੇ ਨੇ ਕਲਾਲਣ, ਤੇ ਕਲਾਲਣ ਤੋਂ ਸ਼ਬਦ ਬਣ ਗਿਆ ਕਲਵਾਲੀ। ਮਾਇਆ ਇੱਕ ਮਿੱਠਾ, ਮਾਇਆ ਮਦ ਮੀਠਾ ਮਨ ਮਤਵਾਲਾ ਪੀਵਤ ਰਹੈ। ਮਾਇਆ ਆਪਣੇ ਹੱਥਾਂ ਦੇ ਨਾਲ ਸ਼ਰਾਬ ਵੰਡਦੀ ਹੈ ਔਰ ਜਿਹੜਾ ਮਨ ਹੈ ਉਹ ਮਤਵਾਲਾ ਹੋ ਕੇ ਇਸ ਰਸ ਦੇ ਵਿੱਚ ਮਸਤ ਹੋ ਜਾਂਦਾ ਹੈ। ਕਲ ਕਲਵਾਲੀ ਮਾਇਆ ਮਦ ਮੀਠਾ ਮਨ ਮਤਵਾਲਾ ਪੀਵਤ ਰਹੈ, ਆਪੇ ਰੂਪ ਕਰੇ ਬਹੁ ਭਾਂਤੀ, ਨਾਨਕ ਬਪੁੜਾ ਏਵ ਕਹੈ। ਪਰਮਾਤਮਾ ਨੇ ਆਪ ਹੀ ਸਾਰੇ ਰੂਪ ਬਣਾਏ ਨੇ, ਆਪ ਹੀ ਰੂਪ ਸਾਰੇ ਸਾਜੇ ਨੇ, ਆਪੇ ਭਾਂਡੇ ਸਾਜੀਅਨ, ਆਪੇ ਪੂਰਨ ਦੇਹ। ਇਕਨੀ ਦੁੱਧ ਸਮਾਈਐ, ਇੱਕ ਚੁੱਲ੍ਹੇ ਰਹਿਨ ਚੜ੍ਹੇ, ਇੱਕ ਨਿਹਾਲੀ ਪੈਸਵਨ, ਇੱਕ ਉੱਪਰ ਰਹਿਨ ਖੜੇ, ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਆਪੇ ਰੂਪ ਕਰੇ ਬਹੁ ਭਾਂਤੀ। ਕਈ ਪ੍ਰਕਾਰ ਦੇ ਭਾਂਤ ਭਾਂਤ ਦੇ ਪਰਮਾਤਮਾ ਨੇ ਰੂਪ ਸਾਜੇ ਨੇ, ਵੱਖ-ਵੱਖ ਪ੍ਰਕਾਰ ਦੇ ਉਹਨਾਂ ਦੇ ਵਿਵਹਾਰ ਨੇ, ਭਾਂਤ ਭਾਂਤ ਦੀ ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਆਪੇ ਰੂਪ ਕਰੇ ਬਹੁ ਭਾਂਤੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਨਾਨਕ ਬਪੁੜਾ, ਨਾਨਕ ਵਿਚਾਰਾ ਕੀ ਕਹਿ ਸਕਦਾ ਹੈ ਪਰਮਾਤਮਾ, ਜੋ ਕੁਝ ਬਣਾਇਆ ਹੈ ਤੂੰ, ਉਹ ਮੁਬਾਰਕ ਹੈ, ਉਹ ਧੰਨ ਹੈ। ਜਦੋਂ ਤੁਸੀਂ ਜਪਜੀ ਸਾਹਿਬ ਪੜ੍ਹਦੇ ਹੋ ਨਾ, ਜਪਜੀ ਸਾਹਿਬ ਦੇ ਵਿੱਚ ਮਹਾਰਾਜ ਨੇ ਤਿੰਨ ਇੰਡੈਕਸ ਬਣਾਏ ਨੇ। ਪਹਿਲੇ ਵਿੱਚ ਮਹਾਰਾਜ ਕਹਿੰਦੇ ਨੇ ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ। ਫਿਰ ਜਦੋਂ ਮਹਾਰਾਜ ਦੂਜੀ ਪੌੜੀ ਉਚਾਰਨ ਕਰਦੇ ਨੇ, ਉਹਦੇ ਵਿੱਚ ਕਹਿੰਦੇ ਨੇ ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹੱਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ।